ਭਾਈ ਨਰੈਣ ਸਿੰਘ ਨੂੰ ਇਹ ਐਕਸਟ੍ਰੀਮ ਸਟੈਪ ਕਿਉਂ ਲੈਣਾ ਪੈ ਗਿਆ, ਇਹ ਤਾਂ ਭਾਈ ਨਰੈਣ ਸਿੰਘ ਦੱਸਣਗੇ। ਬਟ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਅਸੀਂ ਜ਼ਰੂਰ ਕਹਾਂਗੇ ਕਿ ਤੁਸੀਂ ਦੂਸਰੀਆਂ ਅਦਾਲਤਾਂ ਕੋਲੋਂ ਜਾਂਚ ਦੀ ਮੰਗ ਨਾ ਕਰੋ। ਤੁਸੀਂ ਖੁਦ ਅਗਰ ਜਾਂਚ ਕਰਨਾ ਚਾਹੁੰਦੇ ਹੋ ਤਾਂ ਖੁਦ ਕਰੋ। ਤੁਸੀਂ ਖੁਦ ਭਾਈ ਨਰੈਣ ਸਿੰਘ ਨੂੰ ਪੁੱਛੋ ਕਿ ਉਸਨੇ ਇਹ ਐਕਸਟ੍ਰੀਮ ਸਟੈਪ ਕਿਉਂ ਲਿਆ। ਜਿਹੜੀਆਂ ਗੱਲਾਂ ਪੋਲੀਟੀਸ਼ੀਅਨਸ ਕਰ ਰਹੇ ਨੇ ਕਿ ਉਹਦੇ ਪਿੱਛੇ ਏਜੰਸੀਆਂ ਨੇ, ਉਹਦੇ ਪਿੱਛੇ ਕਾਂਗਰਸ ਹੈ, ਇਹ ਸਭ ਬੁਲਸ਼ਿਟ ਹੈ, ਬਕਵਾਸ ਹੈ ਸਾਰੀ ਗੱਲ। ਉਹ ਇੱਕ ਖਰਾ ਖਾਲਿਸਤਾਨੀ ਹੈ, ਨਿਰੋਲ ਪੰਥਕ ਹੈ। ਉਹਦੇ ਉਹਦੀਆਂ ਜਿਹੜੀਆਂ ਭਾਵਨਾ ਸੀ ਇੰਨੀਆਂ ਹਰਟ ਸੀ ਕਿ ਉਹਨੇ ਇੱਕ ਐਕਸਟ੍ਰੀਮ ਸਟੈਪ ਲਿਆ। ਬਟ ਉਹਨੂੰ ਪੁੱਛਣਾ ਜ਼ਰੂਰ ਚਾਹੀਦਾ ਕਿ ਘੱਟੋ ਘੱਟ ਉਸਨੇ ਇਹ ਐਕਸਟ੍ਰੀਮ ਸਟੈਪ ਕਿਉਂ ਲਿਆ। ਈਵਨ ਜਿਹੜੀ ਇਹ ਥਿਊਰੀ ਵੀ ਕੰਮ ਕਰ ਰਹੀ ਹੈ, ਪੁਲਿਸ ਨੇ ਜਿਹੜੇ ਅੰਮ੍ਰਿਤਸਰ ਦੀ ਪੁਲਿਸ ਨੇ ਜਿਹੜੀ ਕੱਲ੍ਹ ਗੱਲ ਕਹੀ ਹੈ ਕਿ ਹੋ ਸਕਦਾ ਕਿ ਕੋਈ ਸਟੇਜ ਮੈਨੇਜਡ ਹੋਵੇ, ਉਹ ਵੀ ਮੈਂ ਸਮਝਦਾ ਕਿ ਇੱਕ ਅਨਟਰੂ ਹੈ, ਗਲਤ ਹੈ। ਉਹ ਵੀ ਮਤਲਬ ਇੱਕ ਬਹੁਤ ਹੀ ਗਲਤ ਤਰੀਕੇ ਦੇ ਨਾਲ ਜਿਹੜੀ ਇੱਕ ਗੱਲ ਨੈਰੇਟਿਵ ਸਿਰਜਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਹਦੇ ਨਾਲ ਭਾਈ ਨਰੈਣ ਸਿੰਘ ਦੀ ਜਿਹੜੀ ਛਵੀ ਨੂੰ ਐਵੇਂ ਬਿਨਾਂ ਵਜ੍ਹਾ ਬੇਲਿਟਲ ਕੀਤਾ ਜਾ ਰਿਹਾ, ਉਹਨਾਂ ਦੀ ਕਿਰਦਾਰਕੁਸ਼ੀ ਕੀਤੀ ਜਾ ਰਹੀ ਹੈ। ਇਹ ਬੰਦ ਹੋਣੀ ਚਾਹੀਦੀ ਹੈ।
ਉਹਨਾਂ ਦੇ ਬ੍ਰਦਰ ਉਹਨਾਂ ਦੇ ਬ੍ਰਦਰ ਦੀਆਂ ਜਿਹੜੀਆਂ ਫੋਟੋਆਂ ਦਿਖਾਈਆਂ ਜਾ ਰਹੀਆਂ ਜੀ ਕੁਝ ਕਾਂਗਰਸੀ ਲੀਡਰਾਂ ਦਾ,
ਯਾਰ ਬ੍ਰਦਰ ਬ੍ਰਦਰ ਦਾ ਕਿਸੇ ਨਾਲ ਕੋਈ ਲਿੰਕ ਹੈ ਜਾਂ ਪੋਲੀਟੀਕਲ ਲਿੰਕ ਹੈ ਜਾਂ ਕਿਸੇ ਹੋਰ ਪਾਰਟੀ ਦਾ, ਇੱਥੇ ਕਿੰਨੀਆਂ ਪਾਰਟੀਆਂ ਨੇ ਜਿਨ੍ਹਾਂ ਦੇ ਭਰਾ ਕਿੱਥੇ ਨੇ, ਦੂਜਾ ਭਰਾ ਕਿੱਥੇ ਹੈ, ਪਿਓ ਕਿੱਥੇ ਹੈ, ਮਾਂ ਕਿੱਥੇ ਹੈ, ਧੀ ਕਿੱਥੇ ਹੈ।
ਕਾਂਗਰਸ ਦੇ ਨਾਲ ਉਹਨਾਂ ਨੂੰ ਅਟੈਚ ਕੀਤਾ ਜਾ ਰਿਹਾ।
ਬਹੁਤ ਮੈਂ ਇਹੀ ਕਹਿ ਰਿਹਾ ਕਿ ਉਹ ਇੱਕ ਨਿਰੋਲ ਪੰਥਕ ਖਾਲਿਸਤਾਨੀ ਬੰਦਾ ਜਿਹੜਾ ਪਿਛਲੇ ਚੁਤਾਲੀ ਛਿਆਲੀ ਸਾਲ ਤੋਂ ਪੰਥ ਦੇ ਪਿੜ ਦੇ ਵਿੱਚ ਕੰਮ ਕਰ ਰਿਹਾ। ਇਹ ਸਾਰੀਆਂ ਗੱਲਾਂ ਉਹਦੀ ਕਿਰਦਾਰਕੁਸ਼ੀ ਕਰਨ ਦੀ, ਉਹਦੀ ਛਵੀ ਨੂੰ ਵਿਗਾੜਨ ਦੀ ਕੋਸ਼ਿਸ਼ ਹੈ। ਇਸ ਗੱਲੋਂ ਅਸੀਂ ਕਲੀਅਰ ਹਾਂ ਕਿ ਉਸਨੇ ਜੋ ਵੀ ਕੀਤਾ ਉਹਨੇ ਆਪਣੇ ਦਿਲੋਂ ਕੀਤਾ ਹੋਏਗਾ, ਕਿਉਂਕਿ ਅਸੀਂ ਉਹਨੂੰ ਜਾਣਦੇ ਹਾਂ। ਹਾਂ, ਉਹ ਇੱਕ ਸੀਕ੍ਰੇਟਿਵ ਨੇਚਰ ਦਾ ਬੰਦਾ, ਉਹ ਆਪਣੀ ਗੱਲ ਕਿਸੇ ਨਾਲ ਸ਼ੇਅਰ ਨਹੀਂ ਕਰਦਾ। ਤੁਸੀਂ ਉਹਦੇ ਦੋਸਤ ਵੀ ਹੋ ਤਾਂ ਵੀ ਤੁਹਾਡੇ ਨਾਲ ਸ਼ੇਅਰ ਨਹੀਂ ਕਰੇਗਾ, ਉਹ ਆਪਣੇ ਅੰਦਰ ਰੱਖਦਾ। ਉਹਨੇ ਜੋ ਵੀ ਕੀਤਾ ਆਪਣੇ ਮਨ ਨਾਲ ਕੀਤਾ ਔਰ ਸੋਚ ਕੇ ਕੀਤਾ ਹੋਏਗਾ। ਔਰ ਇਹ ਗੱਲ ਤੁਸੀਂ ਪੁਲਿਸ ਨੂੰ ਵੀ ਪੁੱਛ ਸਕਦੇ ਹੋ ਕਿ ਉਹਨੇ ਇੰਟਰੋਗੇਸ਼ਨ 'ਚ ਵੀ ਇਹ ਗੱਲ ਆਪਣੇ ਬੜੇ ਬਲੰਟਲੀ ਸਵੀਕਾਰ ਕੀਤੀ ਹੋਏਗੀ ਕਿ ਉਹਨੇ ਜੋ ਕੀਤਾ ਉਹਨੇ ਆਪਣੇ ਮਨ ਨਾਲ ਕੀਤਾ ਔਰ ਉਹਦੇ ਪਿੱਛੇ ਕੁਝ ਵੀ ਨਹੀਂ ਹੈ, ਨਥਿੰਗ, ਕੋਈ ਸਾਜ਼ਿਸ਼ ਨਹੀਂ।
ਦਲ dal khalsa ਨਾਲ ਕਿਸ ਤਰ੍ਹਾਂ ਦਾ ਰਿਸ਼ਤਾ ਹੈ ਜੀ?
Dal Khalsa ਦੇ ਪ੍ਰੋਗਰਾਮਾਂ ਦੇ ਵਿੱਚ ਉਹਨਾਂ ਉਹ ਉਹਨਾਂ ਦਾ ਆਉਣਾ ਜਾਣਾ ਸੀ, ਉਹਦੇ ਨਾਲ ਸਾਡੀ ਸਾਂਝ ਹੈ। ਸਾਡੀ ਪਿਛਲੇ ਚਾਲੀ ਸਾਲ ਤੋਂ ਉਹਨਾਂ ਦੇ ਨਾਲ ਸਾਂਝ ਹੈ। ਉਹਨਾਂ ਨੇ ਆਪਣੀ ਇੱਕ ਜਥੇਬੰਦੀ ਅਕਾਲ ਫੈਡਰੇਸ਼ਨ ਬਣਾਈ ਸੀ। ਕੱਲ੍ਹ ਨਿਊਜ਼ ਅਠਾਰਾਂ ਨੇ ਇਹ ਗੱਲ ਗਲਤ ਸ਼ੁਰੂ ਕੀਤੀ ਸਵੇਰੇ ਕਿ dal khalsa ਦੇ ਮੈਂਬਰ ਨੇ। ਉਹ ਸਾਡੇ ਮੈਂਬਰ ਨਹੀਂ ਹੈ, ਬਟ ਉਹਨਾਂ ਨਾਲ ਸਾਡੀ ਸਾਂਝ ਜ਼ਰੂਰ ਹੈਗੀ।
ਕੀ ਸਮਝਦੇ ਹੋ ਸਰ ਕਿ ਹਮਲਾ ਕਿਉਂ ਕੀਤਾ ਗਿਆ ਜੀ?
ਇਹ ਤਾਂ ਭਾਈ ਨਰੈਣ ਸਿੰਘ ਦੱਸਣਗੇ ਕਿ ਉਹਨਾਂ ਨੇ ਕਿਉਂ ਕੀਤਾ, ਉਹਨਾਂ ਦੇ ਮਨ ਦੇ ਵਿੱਚ ਕਿਉਂ ਆਇਆ। ਪਰ ਜਿਹੜੀ ਗੱਲ ਮਾਨ ਸਾਹਿਬ ਨੇ ਕਹੀ ਹੈ ਕਿ ਬਹੁਤ ਖੂਬਸੂਰਤ ਇਹਨਾਂ ਨੇ ਦੋ ਲਾਈਨਾਂ ਦੇ ਵਿੱਚ ਸਮ ਅਪ ਕੀਤਾ ਕਿ ਨੁਕਸਾਨ ਵੀ ਨਹੀਂ ਹੋਇਆ ਤੇ ਮੈਸੇਜ ਵੀ ਚਲਾ ਗਿਆ।